ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਚੰਡੀਗੜ੍ਹ ਸਥਿਤ ਉਹਨਾਂ ਦੀ ਰਿਹਾਇਸ਼ ਵਿਖੇ ਹੋਈ। ਇਸ ਮੀਟਿੰਗ ਵਿੱਚ ਪੰਜਾਬ ਕੈਬਨਿਟ ਨੇ ਸੂਬੇ ਦੀਆਂ ਖਰੀਦ ਏਜੰਸੀਆਂ ਵੱਲੋਂ ਖਰੀਦੇ ਝੋਨੇ ਨੂੰ ਦੇਣ ਲਈ ਇਸ ਦੀ ਕੇਂਦਰੀ ਪੂਲ ਵਿੱਚ ਸਮੇਂ ਸਿਰ ਡਿਲੀਵਰੀ ਲਈ ਸਾਉਣੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਪੰਜਾਬ ਕਸਟਮ ਲਿਮਟ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਸਾਉਣੀ ਮਾਰਕੀਟਿੰਗ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਮਿਤੀ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਇਆ ਹੈ ਅਤੇ ਖਰੀਦ ਦਾ ਕੰਮ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਤੱਕ ਮੁਕੰਮਲ ਹੋਵੇਗਾ। ਸਾਉਣੀ ਖਰੀਦ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਖਰੀਦਿਆ ਝੋਨਾ ਸੂਬੇ ਵਿੱਚ ਸਥਿਤੀ ਚੌਲ ਸਥਿਤੀਯੋਗ ਚੌਲ ਮਿੱਲਾਂ ਵਿੱਚ ਸਟੋਰ ਕੀਤਾ ਜਾਵੇਗਾ। ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਪੰਜਾਬ ਵਿਭਾਗ ਵੱਲੋਂ ਹਰੇਕ ਸਾਉਣੀ ਖਰੀਦ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਹਰੇਕ ਸਾਲ ਕਸਟਮ ਮਿਲਿੰਗ ਪਾਲਿਸੀ ਜਾਰੀ ਕੀਤੀ ਜਾਂਦੀ ਹੈ, ਤਾਂ ਕਿ ਭਾਰਤ ਸਰਕਾਰ ਵੱਲੋਂ ਤੈਅ ਮਾਪਦੰਡਾਂ ਅਨੁਸਾਰ ਸੂਬੇ ਦੀਆਂ ਖਰੀਦ ਏਜੰਸੀਆਂ ਵੱਲੋਂ ਝੋਨੇ ਦੀ ਮਿਲਿੰਗ ਹੋ ਸਕੇ। ਹਰਿਆਣਾ ਵਿੱਚ ਤੀਜੀ ਵਾਰ ਭਾਜਪਾ ਦੀ ਸਰਕਾਰ ਬਣੇਗੀ। ਸੂਬੇ ਵਿੱਚ ਅਜਿਹਾ ਕਰਨ ਵਾਲੀ ਇੱਕੋ ਇੱਕ ਪਾਰਟੀ ਹੈ। ਸੂਬੇ ਦੀਆਂ ਕੁੱਲ ਨੱਬੇ ਸੀਟਾਂ ਵਿੱਚ ਪਾਰਟੀ ਨੇ ਅੜਤਾਲੀ ਸੀਟਾਂ ਜਿੱਤ ਕੇ ਬਹੁਮਤ ਹਾਸਲ ਕਰ ਲਿਆ। ਪਿਛਲੀ ਚੋਣਾਂ ਦੇ ਮੁਕਾਬਲੇ ਇਸ ਵਾਰ ਅੱਠ ਸੀਟਾਂ ਦਾ ਵਾਧਾ ਹੋਇਆ ਹੈ। ਦੂਜੇ ਪਾਸੇ ਕਾਂਗਰਸ ਨੇ ਸੈਂਤੀ ਸੀਟਾਂ ਜਿੱਤੀਆਂ। ਇਸ ਚੋਣ ਵਿੱਚ ਇਸ ਨੂੰ ਛੇ ਸੀਟਾਂ ਦਾ ਫਾਇਦਾ ਹੋਇਆ। ਗੜ੍ਹੀ ਸਾਂਪਲਾ ਸੀਟ ਤੋਂ ਮੁੱਖ ਮੰਤਰੀ ਨਾਇਬ ਸੈਣੀ, ਲਾਡਵਾ ਅਤੇ ਕਾਂਗਰਸ ਨੇਤਾ ਅਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਜਿੱਤ ਗਏ ਹਨ। ਕਾਂਗਰਸ ਨੇ ਇਸ ਨਤੀਜੇ ਨੂੰ ਹੈਰਾਨ ਕਰਨ ਵਾਲਾ ਦੱਸਿਆ। ਦੂਜੇ ਪਾਸੇ ਸੀਐਮ ਸੈਣੀ ਨੇ ਕਿਹਾ ਕਿ ਕਾਂਗਰਸ ਦੇ ਝੂਠ ਨੂੰ ਜਨਤਾ ਨੇ ਨਕਾਰ ਦਿੱਤਾ ਹੈ। ਭਾਜਪਾ ਦੀ ਲੀਡ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਫੋਨ ਕਰਕੇ ਜਿੱਤ ਦੀ ਵਧਾਈ ਦਿੱਤੀ। ਇਸ ਦੌਰਾਨ ਖਬਰਾਂ ਆ ਰਹੀਆਂ ਹਨ ਕਿ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਬਾਰਾਂ ਅਕਤੂਬਰ ਨੂੰ ਹੋ ਸਕਦਾ ਹੈ। ਪੰਜਾਬ ਵਿੱਚ ਮੌਸਮ ਬਦਲੇਗਾ। ਸੂਬੇ ਵਿੱਚ ਅਗਲੇ ਦੋ ਦਿਨਾਂ ਲਈ ਮੀਂਹ ਨੂੰ ਲੈ ਕੇ ਸੰਭਾਵਨਾ ਹੈ। ਸੂਬੇ ਦੇ ਦਸ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ ਵਿੱਚ ਕੁਝ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਉੱਥੇ ਹੀ ਮੌਸਮ ਵਿਭਾਗ ਨੇ ਬਿਜਲੀ ਗਰਜਨ ਤੇ ਤੇਜ਼ ਹਵਾਵਾਂ ਚੱਲਣ ਦਾ ਅਲਰਟ ਜਾਰੀ ਕੀਤਾ ਹੈ। ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਵਿੱਚ ਕੋਈ ਬਦਲਾਅ ਨਹੀਂ ਹੋਇਆ। ਦੂਜੇ ਪਾਸੇ ਇਹ ਆਮ ਦੇ ਨੇੜੇ ਪਹੁੰਚ ਗਿਆ ਹੈ। ਸਭ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਛੇ ਡਿਗਰੀ ਫਰੀਦਕੋਟ ਵਿੱਚ ਦਰਜ ਕੀਤਾ ਗਿਆ। ਮੌਸਮ ਵਿਭਾਗ ਮੁਤਾਬਕ ਪੰਜਾਬ ਅਕਤੂਬਰ ਤੱਕ ਬਾਰਿਸ਼ ਦੀ ਸੰਭਾਵਨਾ ਹੈ। ਇਸ ਤੋਂ ਬਾਅਦ ਸਤਾਰਾਂ ਅਕਤੂਬਰ ਤੱਕ ਮੌਸਮ ਬਿਲਕੁਲ ਸਾਫ਼ ਹੋ ਜਾਵੇਗਾ। ਵਿਭਾਗ ਵੱਲੋਂ ਦਿਨ ਤੇ ਰਾਤ ਦਾ ਤਾਪਮਾਨ ਵੀ ਬਰਾਬਰ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੂਜੇ ਪਾਸੇ ਚੰਡੀਗੜ੍ਹ ਵਿੱਚ ਮੌਸਮ ਬਿਲਕੁਲ ਸਾਫ਼ ਰਹੇਗਾ, ਬਾਰਿਸ਼ ਦੀ ਸੰਭਾਵਨਾ ਨਹੀਂ। ਪੰਜਾਬ ਦੇ ਮਸ਼ਹੂਰ ਗਾਇਕ ਅਤੇ ਐਕਟਰ ਐਮੀ ਵਿਰਕ ਦੇ ਪਿਤਾ ਪਟਿਆਲਾ ਦੇ ਨਾਭਾ ਸਥਿਤ ਲੋਹਾਰ ਬਲਾਕ ਦੇ ਸਰਪੰਚ ਚੁਣੇ ਗਏ ਹਨ। ਗਾਇਕ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਨੂੰ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹੈ। ਦੱਸ ਦਈਏ ਕਿ ਨਾਭਾ ਬਲਾਕ ਦੇ ਪਿੰਡ ਲੋਹਾਰ ਮਾਜਰਾ ਦੇ ਜੰਮਪਲ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਨੇ ਪਿੰਡ ਵਾਸੀਆਂ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਪਹਿਲਾਂ ਵੀ ਪਿੰਡ ਵਿੱਚ ਸਮਾਜ ਭਲਾਈ ਦੇ ਕੰਮ ਕਰਦੇ ਰਹੇ ਹਨ ਅਤੇ ਹੁਣ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਕੇ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਮੌਕੇ ਐਮੀ ਵਿਰਕ ਦਾ ਪਰਿਵਾਰ ਅਤੇ ਪਿੰਡ ਵਾਸੀ ਕਾਫੀ ਖੁਸ਼ ਨਜ਼ਰ ਆ ਰਹੇ ਹਨ, ਕਿਉਂਕਿ ਪਿੰਡ ਲੋਹਾਰ ਮਾਜਰਾ ਐਮੀ ਵਿਰਕ ਦੇ ਨਾਂ ਨਾਲ ਮਸ਼ਹੂਰ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਸੱਤਾਧਾਰੀ ਧਿਰ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਹਨ। ਬਾਦਲ ਨੇ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਹਰਸਿਮਰਤ ਕੌਰ ਬਾਦਲ ਨੇ ਦਾਅਵਾ ਕੀਤਾ ਹੈ ਕਿ ਵੱਡੀ ਗਿਣਤੀ ਵਿੱਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਹਨ ਅਤੇ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ ਪੰਜਾਹ ਸਾਲਾਂ ਵਿੱਚ ਅਜਿਹਾ ਨਹੀਂ ਦੇਖਿਆ ਜੋ ਹੁਣ ਹੋਣ ਜਾ ਰਿਹਾ ਹੈ। ਗਿੱਦੜਬਾਹਾ ਇਲਾਕੇ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਇੱਥੋਂ ਦੇ ਪੰਦਰਾਂ ਪਿੰਡਾਂ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਗਏ ਹਨ। ਉਹਨਾਂ ਕਿਹਾ ਕਿ ਤੁਸੀਂ ਕਦੇ ਸੁਣਿਆ ਹੋਵੇਗਾ ਕਿ ਕੋਈ ਮੰਤਰੀ ਦਫ਼ਤਰਾਂ ਵਿੱਚ ਜਾ ਕੇ ਲੋਕਾਂ ਨੂੰ ਡਰਾ ਰਿਹਾ ਹੋਵੇ।
ਦੇਖੋ ਜੀ, ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧੱਜੀਆਂ ਉਡਾਈਆਂ ਗਈਆਂ ਨੇ ਪੰਚਾਇਤੀ ਇਲੈਕਸ਼ਨਾਂ 'ਚ, ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ ਪੰਜਾਹ ਸਾਲ 'ਚ ਨਹੀਂ ਦੇਖਿਆ ਹੋਊਗਾ, ਜਿੱਥੇ ਮਾਸ ਸਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਤਾਂ ਕੀਤਾ, ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ। ਹੁਣ ਮੈਂ ਜੇ ਆਪਣੇ ਹੀ ਹਲਕੇ ਦੀ ਮੈਂ ਗੱਲ ਕਰ ਲਾਂ, ਕੱਲ੍ਹ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਬਾਹੇ ਦੇ ਪੰਦਰਾਂ ਪੰਚਾਇਤਾਂ 'ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜ੍ਹ ਰਹੇ ਸੀ, ਪੰਦਰਾਂ ਦੇ ਪੰਦਰਾਂ ਪਿੰਡਾਂ ਦੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ। ਜੇ ਮੈਂ ਲੰਮੀ ਦੀ ਗੱਲ ਕਰਾਂ, ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ? ਖੁੱਡੀਆਂ ਸਾਹਿਬ ਦੀ ਆ ਹਰਕਤ ਹੋਈ ਹੈ। ਭਾਵੇਂ ਕਤਲ ਹੋ ਰਹੇ ਨੇ, ਭਾਵੇਂ ਅਗਵਾ ਹੋ ਰਹੇ ਨੇ, ਕਾਗਜ਼ ਰੱਦ ਹੋ ਰਹੇ ਨੇ, ਤਾਂ ਫਿਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ? ਤੁਸੀਂ ਬੈਠੋ ਦਫ਼ਤਰ 'ਚ ਤੇ ਆਪ ਦੇ ਚਹੇਤਿਆਂ ਨੂੰ ਨੋਮੀਨੇਟ ਕਰ ਦਿਓ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ, ਮੈਂ ਇਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੀ ਨਿਕੰਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ ਗਿਆਰਾਂ ਸੌ ਪੰਜਾਹ ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ। ਤਿੰਨ ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦਵਾਨੀ ਰੁਪਇਆ ਨਹੀਂ ਗਿਆ ਹੈਗਾ ਵਿਕਾਸ ਦਾ, ਇੱਕ ਇੱਟ ਨਹੀਂ ਲੱਗੀ ਹੈ ਪੰਜਾਬ ਦੇ ਕਿਸੇ ਕੋਨੇ 'ਚ। ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ? ਇਸ ਇਸ ਸਰਕਾਰ ਤੋਂ ਆਸ ਨਾ ਰੱਖੋ। ਤਾਂ ਲੋਕਾਂ ਨੂੰ ਵੀ ਮੈਂ ਕਹਿੰਦੀ ਹਾਂ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਕਾਰੋ। ਇਹਨਾਂ ਨੇ ਝੂਠ ਮਾਰ ਕੇ, ਜਿਵੇਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਦਿਖਾ ਕੇ, ਪੱਚੀ ਸੌ ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਣਾਈ, ਹੁਣ ਇਹ ਝੂਠ ਮਾਰਦੇ ਫਿਰਦੇ ਨੇ, ਇਹਨਾਂ ਨੂੰ ਨਕਾਰਿਆ ਜਾਏ।
ਬੇਸ਼ੱਕ ਜਿਹੜਾ ਕਿ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਜਿਹੜਾ ਕੋਈ ਦਿੱਤਾ ਤਾਂ ਕੁਛ ਨਹੀਂ ਗਿਆ, ਹੁਣ ਫਿਰ ਕ- ਅਹ ਕਰਜ਼ਾ ਲੈਣ ਨੂੰ ਤਿਆਰ ਹੋਏ ਬੈਠੀ ਸਰਕਾਰ।
ਦੇਖੋ, ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ ਪੰਜ ਸਾਲਾਂ 'ਚ ਉਹਨਾਂ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਤਾ। ਅੱਜ ਮੈਂ ਸੰਗਤ ਵਿੱਚ ਜਾਂ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਪੰਜ ਸਾਲ 'ਚ ਜਿਹੜਾ ਕੈਪਟਨ ਸਾਢੇ ਚਾਰ ਸਾਲ ਘਰੋਂ ਬਾਹਰ ਨਹੀਂ ਨਿਕਲਿਆ, ਜਿਹੜਾ ਚੰਨੀ ਗੱਲਾਂ ਮਾਰਦਾ ਸੀ, ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ ਪੰਜ ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆਹ ਦੇਣ ਸੀਗੀ ਪੰਜਾਬ ਨੂੰ। ਕੋਈ ਨਾ ਕੁਝ ਬਣਿਆ, ਨਾ ਕੋਈ ਸੜਕ ਤੱਕ ਨਹੀਂ ਬਣੀ, ਕੋਈ ਥਰਮਲ ਤੱਕ ਨਹੀਂ ਬਣਿਆ। ਤੇ ਇਹਨਾਂ ਨਿਕੰਮਿਆਂ ਨੇ ਤਾਂ ਹੱਦਾਂ ਪਾਰ ਕਰਤੀਆਂ, ਜਿੱਥੇ ਇਹਨਾਂ ਨੇ ਢਾਈ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ। ਇਹਨਾਂ ਸੱਤ ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ, ਦੋ ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ, ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ, ਤੁਹਾਡੀ ਸਹੂਲਤਾਂ, ਤੁਹਾਡੇ ਕਾਰਡ ਹੋਣ, ਤੁਹਾਡੇ ਸ਼ਗਨ ਹੋਣ, ਸਭ ਸਹੂਲਤਾਂ ਖਤਮ ਕਰ ਦਿੱਤੀਆਂ ਨੇ। ਨਾ ਇੱਕ ਥਰਮਲ ਬਣਾਇਆ, ਨਾ ਇੱਕ ਸਕੂਲ, ਨਾ ਕੋਈ ਹਸਪਤਾਲ ਬਣਾਇਆ। ਇਹ ਦੋ ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ? ਕੱਲੇ ਇਹਨਾਂ ਨੇ ਪੈਸੇ ਨੂੰ ਲੁੱਟਿਆ ਹੈਗਾ। ਅਕਾਲੀ ਦਲ ਨੂੰ ਦੋਵਾਂ ਨੇ ਭੰਡ ਕੇ ਸਰਕਾਰਾਂ ਬਣਾਈ। ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਭਾਵੇਂ ਥਰਮਲ ਦੇ ਪਲਾਂਟ ਆ, ਤੁਹਾਡੇ ਘਰ 'ਚ ਜੇ ਪੱਖਾ ਚੱਲਦਾ ਹੈ ਨਾ, ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ, ਜਿਹੜੇ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ। ਪੈਸੇ ਕੀ ਕਮਾਏ? ਪੰਜਾਬ ਨੂੰ ਬਿਜਲੀ ਸਰਪਲਸ ਕੀਤਾ, ਸੜਕਾਂ ਦਾ ਜਾਲ ਬਣਾਇਆ, ਹਵਾਈ ਅੱਡੇ ਬਣਾਏ, ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ, ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ। ਪੈਨਸ਼ਨ ਮਿਲਦੀ ਸੀ, ਸ਼ਗਨ ਮਿਲਦੀ ਸੀ, ਕਈ ਸਹੂਲਤਾਂ, ਵਿਕਾਸ ਦੇ ਕੰਮ ਹਰ ਪਿੰਡ 'ਚ ਤੁਸੀਂ ਜਾ ਕੇ ਦੇਖੋ, ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ। ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ 'ਚ ਲੱਗੇ ਹੋਏ ਤੇ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੀ ਖਾਤਰ ਆਹ ਹਾਲਾਤ ਪੈਦਾ ਕਰਤੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਨਾ ਤਾਂ ਆਪਦੇ ਮੰਤਰੀ ਬਣਾ ਸਕਦਾ ਹੈ, ਨਾ ਲਾਹ ਸਕਦਾ ਹੈ। ਹੁਕਮ ਦਿੱਲੀਓਂ ਚੱਲਦਾ ਹੈ, ਚੱਕ ਕੇ ਜਿਹਨੂੰ ਮਰਜ਼ੀ ਲਾਤਾ ਤੇ ਜਿਹਨੂੰ ਮਰਜ਼ੀ ਬਣਾਤਾ। ਅੱਜ ਤਾਂ ਮੁੱਖ ਮੰਤਰੀ ਆਪਦਾ ਓਐਸਡੀ ਤੱਕ ਨਹੀਂ ਰੱਖ ਸਕਦਾ। ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ, ਪੰਜਾਬ ਦੇ ਮੰਤਰੀ ਦਿੱਲੀ ਬੁਲਾਏ ਜਾਂਦੇ ਨੇ, ਕੇਜਰੀਵਾਲ ਮੀਟਿੰਗ ਕਰਦਾ, ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ।
ਕੱਲ ਕੇਜਰੀਵਾਲ ਜੀ ਬਿਲਕੁਲ।
ਆਪ ਦਾ ਓਐਸਡੀ ਨਹੀਂ ਰੱਖ ਸਕਦਾ, ਆਪ ਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ, ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ। ਤਾਂ ਕਿਸ ਹੱਦ ਤਾਈਂ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ? ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੀ ਖਾਤਰ, ਚਲ ਤੈਨੂੰ ਕੇਜਰੀਵਾਲ ਨਹੀਂ ਸੱਦਦਾ, ਤੂੰ ਘੱਟ ਤੋਂ ਘੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬੇਹਾਲ ਹੋਏ ਪਏ ਨੇ, ਝੋਨੇ ਦੀ ਇੱਕ ਕਮਾਈ ਹੁੰਦੀ ਕਿਸਾਨ ਦੇ ਕੋਲ, ਉਹ ਕਿਸਾਨ ਬੇਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ, ਕੋਈ ਲਿਫਟਿੰਗ ਨਹੀਂ ਹੋ ਰਹੀ। ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ, ਕੋਈ ਆੜਤੀਆਂ ਦੇ ਨਾਲ ਮੀਟਿੰਗ ਕੀਤੀ? ਜਿਹੜਾ ਉਹਦਾ ਫਰਜ਼ ਬਣਦਾ ਉਹ ਤਾਂ ਕਰ ਨਹੀਂ ਰਿਹਾ। ਜਦ ਸਮਾਂ ਸੀ ਉਹ ਕਰਨ ਦਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਹਾ ਸੀ। ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤੇ ਨਾ ਕਿਸਾਨ ਨੂੰ ਮਿਲਦੇ, ਆੜਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ। ਹੁਣ ਸਾਡੇ ਰਵਿੰਦਰ ਚੀਮਾ ਸਾਹਿਬ ਹੈਗੇ ਆੜਤੀਆਂ ਦੇ ਹੈੱਡ, ਉਹਨਾਂ ਨੂੰ ਘਰ 'ਚ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਉੱਠਣੇ ਸੀ ਤੇ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ। ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ। ਕਾਨੂੰਨ ਵਿਵਸਥਾ ਦੇ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ, ਜਾ ਕੇ ਲੁੱਟਾਂ ਖੋਹਾਂ, ਬੰਦਾ ਆਪਣੇ ਘਰ 'ਚ ਸੁਰੱਖਿਅਤ ਨਹੀਂ ਹੈ, ਆਪਦੇ ਦੁਕਾਨ ਤੇ ਸੁਰੱਖਿਅਤ ਨਹੀਂ ਹੈ, ਭਾਵੇਂ ਡਾਕਟਰ ਹੋਏ, ਭਾਵੇਂ ਵਕੀਲ ਹੋਏ, ਦੁਕਾਨਦਾਰ ਹੋਏ, ਇੰਡਸਟਰੀਅਲਿਸਟ ਹੋਏ, ਸਾਰਿਆਂ ਨੂੰ ਫਿਰੌਤੀਆਂ ਤੇ ਧਮਕੀਆਂ ਆ ਰਹੀਆਂ ਨੇ। ਲੋਕੀ ਪੰਜਾਬ ਛੱਡ ਛੱਡ ਬਾਹਰ ਭੱਜ ਰਹੇ ਨੇ। ਇਹ ਪੰਜਾਬ ਦਾ ਹਾਲ, ਇਹਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬਣਾਇਆ।
ਮੈਂ ਮੈਡਮ, ਬੇਸ਼ੱਕ ਜਿਹੜਾ ਕੇਜ ਕੇਜਰੀਵਾਲ ਜਿਹੜਾ ਘੁਟਾਲੇ ਦੇ ਵਿੱਚ ਜਿਹੜਾ ਘਿਰਿਆ ਸੀਗਾ, ਹੁਣ ਉਹਦੇ ਮੰਤਰੀਆਂ ਤੇ ਵੀ ਈਡੀ ਦੇ ਰੇਡ ਪੈ ਜਾ ਰਹੀ ਹੈਗੀ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ।
ਕੱਟੜ ਬੇਈਮਾਨ ਤੇ ਭ੍ਰਿਸ਼ਟ ਸਰਕਾਰ, ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੋਏ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੋਏ, ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਉਣਾ ਚਾਹੁੰਦੇ ਨੇ, ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕਿ ਕੀ ਹਾਲ ਹੈ। ਇਹ ਤਾਂ ਉਹਨਾਂ ਦਾ ਭ੍ਰਿਸ਼ਟਾਚਾਰ ਸੀਗਾ। ਅੱਜ ਜਦ ਇੱਥੇ ਪੰਜਾਬ ਦਾ ਭ੍ਰਿਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ੍ਹ ਦੀ ਆਪਾਂ ਗੱਲ ਕਰ ਰਹੀਏ ਕਿ ਇਹਨਾਂ ਦਾ ਐਮਪੀ ਲੁਧਿਆਣੇ ਦਾ, ਉਹਦੇ ਉੱਤੇ ਜਿਵੇਂ ਈਡੀ ਦੀ ਰੇਡ ਹੋਈ ਹੈ ਤੇ ਮਨੀ ਲਾਂਡਰਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ, ਸਾਰੇ ਐਮਪੀ ਪੰਜਾਹ ਪੰਜਾਹ ਕਰੋੜ ਰੁਪਏ ਦੇ ਕੇ ਬਣੇ ਸੀ ਤੇ ਕਿੰਨੇ ਕਰੋੜ ਕਮਾ ਰਹੇ ਨੇ। ਇਹ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਿਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ। ਇਹਨਾਂ ਦਾ ਜੇ ਚਿੱਠਾ ਖੁੱਲੂਗਾ ਨਾ, ਪੰਜਾਬ ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ, ਕਰਜ਼ਾ ਚੜਾਇਆ। ਇਹ ਆਉਣ ਵਾਲੇ ਦਿਨਾਂ 'ਚ ਜਦ ਅਕਾਲੀ ਦਲ ਦੀ ਸਰਕਾਰ ਹੋ, ਲੇਕਿਨ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ, ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ, ਜਿਹੜੇ ਇਹਨਾਂ ਦੇ ਐਮਐਲਏ ਤੇ ਐਮ ਐਮਐਲਏ ਤੇ ਮੰਤਰੀ ਐਮਪੀ ਭ੍ਰਿਸ਼ਟਾਚਾਰ ਕਰ ਰਹੇ ਨੇ, ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ, ਘਸੀਟ ਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਊਗੀ ਅਕਾਲੀ ਦਲ ਜਿਸ ਦਿਨ ਸਰਕਾਰ ਆਵੇਗੀ।
ਮਾਲਵਿੰਦਰ ਕੰਗ ਦਾ ਕਹਿਣਾ ਹੈ ਕਿ ਅ, ਅਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ, ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ। ਜਿਵੇਂ ਕੱਲ੍ਹ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦਵਾਰ।
ਮੈਂ ਤਾਂ ਆਪ ਕਹਿ ਰਹੀ ਹਾਂ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ, ਗੋਲੀਆਂ ਮਾਰੀਆਂ, ਕਤਲ ਹੋਏ, ਡਰਾਵੇ ਧਮਕਾਵੇ, ਕਿਸ ਮਾਸ ਸਕੇਲ 'ਚ ਕਾਗਜ਼ ਰੱਦ ਹੋਏ, ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ। ਮੈਨੂੰ ਯਾਦ ਹੈ ਕਿ
ਸਾਥੀਓ, ਪਿਛਲੇ ਢਾਈ ਸਾਲਾਂ ਤੋਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕ ਪੱਖੀ ਫੈਸਲੇ ਨੇ ਜਿਹੜੇ ਉਹ ਲੈਂਦੀ ਆ ਰਹੀ ਹੈ ਤੇ ਅੱਜ ਵੀ ਉਸੇ ਕੜੀ ਦੇ ਵਿੱਚ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਲੋਕਾਂ ਦੇ ਹੱਕ ਦੇ ਲਈ ਉਹ ਲਏ ਗਏ ਨੇ, ਜਿਨ੍ਹਾਂ ਵਿੱਚੋਂ ਕੁਝ ਨੂੰ ਮੈਂ ਬਰੀਫ ਜਿਹੜਾ ਉਹ ਕਰੂੰਗਾ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਲੰਬੇ ਸਮੇਂ ਤੋਂ, I think ਸਦੀਆਂ ਤੋਂ ਇਹ ਪ੍ਰੋਬਲਮ ਚੱਲੀ ਆ ਰਹੀ ਸੀ, ਤਕਰੀਬਨ ਸੱਤਰ ਅੱਸੀ ਸੌ ਸਾਲ ਵੀ ਹੋ ਗਏ ਸੀਗੇ ਕਿ ਕੁਝ ਕੈਟਾਗਰੀਜ਼ ਨੇ ਜਿਹੜੀਆਂ ਸ਼ਾਇਦ ਮੀਡੀਆ ਦੇ ਸਾਥੀਆਂ ਨੇ ਵੀ ਨਾ ਸੁਣੀਆਂ ਹੋਣ, ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਵਰਕਰ ਹੁੰਦੇ ਸੀਗੇ, ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ, ਕਿ ਜਿਹੜੇ ਜ਼ਿਮੀਂਦਾਰਾਂ ਦੀਆਂ ਖੇਤਾਂ ਸੌਰੀ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। ਜਿਵੇਂ ਸਪੋਜ਼ ਕਿਸੇ ਨੇ ਬੋਰ ਲਾਉਣਾ, ਅੱਜ ਕੱਲ੍ਹ ਮਸ਼ੀਨਰੀ ਹੈ, ਨਹੀਂ ਹੁੰਦਾ, ਕਿਸੇ ਨੇ ਜੰਗਲ ਦੀ ਸਫਾਈ ਕਰਨੀ ਹੈ, ਉਹੋ ਜਿਹੇ ਕੰਮ ਜਿਹੜੇ ਸਪੋਜ਼ ਮੈਂ ਨਾਮ ਲਵਾਂ, ਭੋਡੇਦਾਰ, ਬੂਟੇ ਮਾਰ, ਦੇਲੀ ਮਾਰ, ਇਨਸਾਰ ਮਿਆਦੀ, ਮੁਕਰਰੀਦਾਰ, ਮੁੰਡੀ ਮਾਰ, ਪਨਾਹੀ ਕਦੀਮ, ਸੱਜੀਦਾਰ ਅਤੇ ਤਰੱਦਦਕਾਰ, ਇਹ ਵੈਸਟਿੰਗ ਆਫ ਪ੍ਰਾਪਰਟੀ ਰਾਈਟਸ, ਰੂਲ ਜਿਹੜਾ ਦੋ ਹਜ਼ਾਰ ਤੇਈ ਹੈ ਜਿਹੜਾ ਉਹ ਅਸੀਂ ਲੈ ਕੇ ਆਏ ਹਾਂ, ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ, ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ, ਪਰ ਉਹਨਾਂ ਕੋਲ ਅੱਜ ਵੀ ਇਹੋ ਜਿਹੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ, ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ, ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ। ਇਹਦੇ ਵਿੱਚ ਤਕਰੀਬਨ ਗਿਆਰਾਂ ਹਜ਼ਾਰ ਦੋ ਸੌ ਇਕੱਤੀ ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਫਾਇਦਾ ਹੋਣਾ, ਔਰ ਇਕਤਾਲੀ ਸੌ ਛਿਆਨਵੇਂ ਇਹ ਟੋਟਲ ਰਕਬਾ ਏਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ, ਇਕਤਾਲੀ ਸੌ ਛਿਆਨਵੇਂ ਏਕੜ, ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ। ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ, ਔਰ ਸ਼ਾਇਦ ਪਿਛਲੇ ਸਰਕਾਰਾਂ ਦੇ ਕਦੇ ਇਹ ਇਹਨਾਂ ਨੇ ਉਹ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਇਹਨਾਂ ਨੂੰ ਅੱਜ ਅਸੀਂ ਪ੍ਰਾਪਰਟੀ ਰਾਈਟਸ ਨੇ ਜਿਹੜੇ ਉਹ ਦੇ ਰਹੇ ਹਾਂ।
ਸਰ, ਕਿੰਨੇ ਬੰਦੇ, ਕਿੰਨੀ ਜ਼ਮੀਨ ਹੈ ਜੀ?
ਇਹ ਇਕਤਾਲੀ ਸੌ ਛਿਆਨਵੇਂ ਏਕੜ ਹੈ ਜੀ ਪੂਰੇ ਪੰਜਾਬ ਦੇ ਵਿੱਚ, ਗਿਆਰਾਂ ਹਜ਼ਾਰ ਦੋ ਸੌ ਇਕੱਤੀ ਬੈਨੀਫੀਸ਼ੀਅਰੀਜ਼ ਨੇ। ਸੋ ਸੈਕਿੰਡ ਇਸ਼ੂ ਸੀਗਾ ਜੀ ਕਿ
Sorry, Ji, is this a uh, is this a village common land? What kind of land?
ਨਹੀਂ ma'am, this this wasn't a village common land. So so ਤੁਹਾਡੀ ਲੈਂਡ ਹੈ, ਉਹਦੇ ਉੱਪਰ ਮੈਂ ਸਫਾਈ ਦਾ ਕੰਮ ਕਰ ਰਿਹਾ। ਪਹਿਲਾਂ ਮਸ਼ੀਨਰੀ ਤਾਂ ਕੋਈ ਸੀ ਨਹੀਂ, ਉਹ ਮਾਲਕ ਜਾਂ ਚਲੇ ਗਏ ਜਾਂ ਛੱਡ ਗਏ ਤੇ ਜਾਂ ਉਹਨਾਂ ਦੀ ਕਿਸੇ ਦੀ ਡੈਥ ਹੋ ਗਈ। ਹੁਣ ਉਹਦੇ 'ਚ ਮੈਂ ਐਜ਼ ਏ ਐਜ਼ ਏ ਉਹਦਾ ਕਾਸ਼ਤਕਾਰ ਤਾਂ ਬੈਠਾ, ਪਰ ਮੇਰੇ ਕੋਲ ਉਹਦੇ ਮਾਲਕੀ ਰਾਈਟਸ ਨਹੀਂ ਹੈਗੇ। ਸੋ ਉਹ ਲੋਕ ਨੇ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਮਾਲਕ ਹੈ ਨਹੀਂਗੇ, ਤੇ ਉਹਨਾਂ ਨੂੰ ਜਿਹੜੇ ਪੀਜ਼ੈਂਟਸ ਨੇ, ਜਿਹੜੇ ਉਹਨਾਂ ਦੇ ਸੀਰੀ ਪਾਲੀ ਨੇ ਜਾਂ ਜਿਹੜੇ ਉਹਦੇ ਉੱਪਰ ਕਾਸ਼ਤ ਕਰਦੇ ਨੇ, ਉਹਨਾਂ ਨੂੰ ਇਹ ਰਾਈਟਸ ਨੇ ਜਿਹੜੇ ਦਿੱਤੇ ਗਏ ਨੇ। ਸਭ ਤੋਂ ਲੋਐਸਟ ਸਟ੍ਰੈਟਾ ਆਫ ਸੁਸਾਇਟੀ ਦੇ ਲੋਕਾਂ ਨੂੰ ਇਹ ਬੈਨੀਫਿਟ ਹੈ ਜਿਹੜਾ ਅੱਜ ਉਹ ਦਿੱਤਾ ਗਿਆ ਫਾਰਮਿੰਗ ਕਮਿਊਨਿਟੀ ਦੇ ਵਿੱਚ। ਨੰਬਰ ਦੋ, ਇੱਕ ਪੰਜਾਬ ਦੇ ਵਿੱਚ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ, ਉਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜੀ ਉਹ ਜਿਹੜੀ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ, ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ, ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਆਉਂਦੀਆਂ ਰਹੀਆਂ। ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਕੀਤੀ ਹੈ। ਪਹਿਲਾਂ ਇਹ ਹੁੰਦੀ ਸੀ ਕਿ ਸਪੋਜ਼ ਕਿਸੇ ਨੇ ਪੰਜ ਕਰੋੜ ਦੀ ਇਨਵੈਸਟਮੈਂਟ ਕਰਨੀ ਹੈ, ਪਹਿਲਾਂ ਸੀਗਾ ਇੱਕ ਕਰੋੜ ਮਗਰ ਦਸ ਹਜ਼ਾਰ ਰੁਪਇਆ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵੱਧਦੀ ਜਾਂਦੀ ਸੀਗੀ, ਓਨਾ ਹੀ ਉਹ ਮਲਟੀਪਲਾਈਡ ਬਾਈ ਦਸ ਹਜ਼ਾਰ ਹੋਈ ਜਾਂਦਾ ਸੀਗਾ। ਸੋ ਹੁਣ ਉਹ ਜਿਹੜਾ ਕੀਤਾ ਗਿਆ, ਉਹ ਉਹਦੀਆਂ ਸਲੈਬਸ ਫਿਕਸ ਕੀਤੀਆਂ ਨੇ ਕਿ ਸੱਤ ਸਲੈਬਸ ਬਣਾ ਦਿੱਤੀਆਂ ਗਈਆਂ। ਜੇ ਸਪੋਜ਼ ਪੰਜ ਕਰੋੜ ਤੱਕ ਦੀ ਇਨਵੈਸਟਮੈਂਟ ਹੈ, ਜਿੱਥੇ ਪੰਜਾਹ ਹਜ਼ਾਰ ਰੁਪਏ ਪਹਿਲਾਂ ਲੱਗਦਾ ਸੀਗਾ, ਹੁਣ ਉਹ ਪੱਚੀ ਹਜ਼ਾਰ ਲੱਗੂਗਾ, to be on the lowest side. ਔਰ ਜਿਹੜੀ ਸੱਤਵੀਂ ਕੈਟਾਗਰੀ ਹੈ, ਸਲੈਬ ਹੈ, ਉਹ ਜੇ ਸਪੋਜ਼ ਕਿਸੇ ਦੀ ਇੱਕ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬਵ ਇੱਕ ਹਜ਼ਾਰ ਕਰੋੜ ਹੈ, ਤੇ ਉਹ ਜਿੱਥੇ ਪਹਿਲਾਂ ਇੱਕ ਇੱਕ ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ, ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ ਪਝੱਤਰ ਲੱਖ ਰੁਪਏ ਤੇ ਕਰ ਦਿੱਤੀ ਗਈ ਹੈ। ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ, ਇਨਵੈਸਟਮੈਂਟ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ। ਤੀਸਰਾ ਜੋ ਚੌਦਾਂ ਡੈਮਸ ਔਰ ਬੈਰੇਜਸ ਨੇ, ਹੈਡਵਰਕਸ ਨੇ, ਉਹਨਾਂ ਦੀ ਸੇਫਟੀ ਦਾ, ਉਹਨਾਂ ਦੀ ਸਾਫ਼ ਸਫਾਈ ਦਾ, ਉਹਨਾਂ ਦੀ ਜੋ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ, ਇਹਦੇ ਲਈ ਵਰਲਡ ਬੈਂਕ ਤੋਂ ਇੱਕ ਪ੍ਰਪੋਜ਼ਲ ਬਣੀ ਹੈ ਜੀ ਦੋ ਸੌ ਇਕਿਆਸੀ ਕਰੋੜ ਰੁਪਏ ਦੀ। ਸੱਤਰ ਤੀਹ ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਹੈ ਉਹ ਰੇਜ਼ ਕੀਤਾ ਗਿਆ ਦੋ ਸੌ ਇਕਿਆਸੀ ਕਰੋੜ, ਜਿਸ ਦੇ ਵਿੱਚੋਂ ਸੱਤਰ ਪਰਸੈਂਟ ਹੈ ਜਿਹੜਾ approxi approximately around less than two hundred crore, ਦੋ ਸੌ ਕਰੋੜ ਤੋਂ ਥੋੜਾ ਜਿਹਾ ਘੱਟ, ਇਹ ਵਰਲਡ ਬੈਂਕ ਤੋਂ ਬਾਰਾਂ ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ ਤੀਹ ਪਰਸੈਂਟ ਹੈ ਜਿਹੜਾ, ਯਾਨੀ ਕਿ ਚੁਰਾਸੀ ਕਰੋੜ, ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਣਾ ਤਾਂ ਕਿ ਡੈਮਸ, ਬੈਰੇਜਸ ਔਰ ਜਿਹੜੇ ਹੈਡਵਰਕਸ ਨੇ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ, ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ। ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ। ਔਰ ਇਸ ਤੋਂ ਇਲਾਵਾ ਦੋ ਇਸ਼ੂਜ਼ ਹੋਰ, ਇੱਕ ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ, ਲੋਕਾਂ ਨੂੰ ਇਹ ਦਿੱਕਤਾਂ ਮੁਸ਼ਕਲਾਂ ਹੀ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ, ਯੂਐਲਬੀਜ਼ ਨੇ, ਅਰਬਨ ਲੋਕਲ ਬਾਡੀਜ਼, ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਤੇ ਸਕੂਲ ਬਣੇ ਹੋਏ ਨੇ, ਕਿਤੇ ਹਸਪੀਟਲਸ ਬਣੇ ਹੋਏ ਨੇ, ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ, ਪਬਲਿਕ ਓਰੀਐਂਟਡ ਸੰਸਥਾਵਾਂ ਬਣੀਆਂ ਹੋਈਆਂ ਨੇ। ਉਹ ਇੱਕ ਤਰੀਕੇ ਨਾਲ ਇਲੀਗਲ ਪੋਜੀਸ਼ਨ ਦੇ ਵਿੱਚ, ਇਲੀਗਲ ਆਕੂਪੈਂਟ ਨੇ ਉਹ, ਪਰ ਉਹਦੇ ਵਿੱਚ ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਸ ਪਾਰਟਿਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਜਾਂ ਹਸਪੀਟਲ ਬਣਿਆ ਹੋਇਆ ਤੇ ਅੰਟਿਲ ਐਂਡ ਅਨਲੈਸ ਉਹ ਲੈਂਡ ਹੈ ਜਿਹੜੀ ਜੇ ਉਸ ਡਿਪਾਰਟਮੈਂਟ ਦੇ ਨਾਂ ਨਹੀਂ ਹੈਗੀ ਤਾਂ ਡਿਪਾਰਟਮੈਂਟ ਪੈਸਾ ਨਹੀਂ ਲਾ ਸਕਦਾ, that means ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ। ਸੋ ਇੱਕ ਗਵਰਨਮੈਂਟ ਟੂ ਗਵਰਨਮੈਂਟ ਟ੍ਰਾਂਸਫਰ ਦੇ ਤਹਿਤ ਲੋਕਲ ਗਵਰਨਮੈਂਟ ਦੀ ਯੂਐਲਬੀ ਦੀ ਲੈਂਡ ਹੈ, ਸਕੂਲ ਹਸਪੀਟਲ ਬਣਿਆ ਹੋਇਆ, ਉਹ ਲੈਂਡਸ ਨੇ ਜਿਹੜੀਆਂ, ਉਹ ਜ਼ਮੀਨਾਂ ਨੇ ਜਿਹੜੀਆਂ ਅਲੋਂਗ ਵਿਦ the property, ਉਹ ਉਸ ਪਾਰਟਿਕੂਲਰ ਡਿਪਾਰਟਮੈਂਟ ਨੂੰ, ਉਸ ਪਾਰਟਿਕੂਲਰ ਸੰਸਥਾ ਨੂੰ, ਮਹਿਕਮੇ ਨੂੰ ਟ੍ਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕੰਸਰਨਡ ਮਹਿਕਮੇ ਨੂੰ ਟ੍ਰਾਂਸਫਰ ਹੋ ਜੇ ਤੇ ਉਹਨਾਂ ਦੀ ਅਪਕੀਪ, ਅਪਗ੍ਰੇਡੇਸ਼ਨ ਔਰ ਸਾਂਭ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੇ। ਸੋ ਇੱਕ ਬਹੁਤ ਵੱਡਾ ਮਸਲਾ ਸੀਗਾ, ਮਸਲਾ ਬਹੁਤ ਵੱਡਾ ਸੀਗਾ, ਮੁਸ਼ਕਲਾਂ ਵੱਡੀਆਂ ਸੀਗਾ ਤੇ ਇਹਨੂੰ ਅੱਜ ਪੰਜਾਬ ਸਰਕਾਰ ਨੇ ਹੱਲ ਕੀਤਾ। ਇਸ ਦੇ ਨਾਲ ਹੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਝੋਨੇ ਦਾ ਸੀਜ਼ਨ ਹੈ ਉਹ ਸਿਰ ਤੇ ਹੈ। ਸ਼ੈਲਰਸ ਵਾਲਿਆਂ ਦੀ ਦਾ ਜੋ ਮਸਲਾ ਸੀਗਾ ਉਹ ਪਿਛਲੇ ਦਿਨੀ ਸੀਐਮ ਸਾਹਿਬ ਨੇ ਔਰ ਅਧਿਕਾਰੀਆਂ ਨੇ ਸਾਰਿਆਂ ਨੇ ਕਾਫੀ ਮੀਟਿੰਗਸ ਕਰਕੇ ਉਹਨਾਂ ਨੂੰ ਹੱਲ ਹੈ ਜਿਹੜਾ ਉਹ ਕਰ ਲਿਆ। ਪੰਜਾਬ ਦੇ ਵਿੱਚ ਤਕਰੀਬਨ ਛਪੰਜਾ ਸੌ ਦੇ ਕਰੀਬ ਸ਼ੈਲਰ ਨੇ ਔਰ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਹੈ ਜਿਹੜਾ ਉਹ ਝੋਨਾ ਆਉਣ ਜਾ ਰਿਹਾ। ਉਹਦੀ ਕਸਟਮ ਮਿਲਿੰਗ ਪਾਲਿਸੀ ਹੈ ਜਿਹੜੀ ਇਸ ਵਾਰ ਦੀ ਉਹ ਅਸੀਂ ਅੱਜ ਉਹ ਐਨੂਅਲ ਬੇਸਿਸ ਤੇ ਹੁੰਦੀ ਹੈ, ਉਹ ਅਸੀਂ ਰਿਲੀਜ਼ ਕੀਤੀ ਹੈ, ਜਿਹਦੇ ਵਿੱਚ ਸ਼ੈਲਰਾਂ ਵਾਲਿਆਂ ਨੂੰ ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਕਰਕੇ ਜੋ ਪਿਛਲੇ ਸਾਲਾਂ ਦੇ ਵਿੱਚ ਘਾਟੇ ਪਏ ਨੇ, ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੀ ਸਿਕਿਉਰਿਟੀ ਹੈ ਜਿਹੜੀ ਰਿਫੰਡੇਬਲ ਸਿਕਿਉਰਿਟੀ ਸੀ ਗਿਆਰਾਂ ਲੱਖ ਰੁਪਏ ਪਰ ਸ਼ੈਲਰ, ਜਦੋਂ ਉਹਨਾਂ ਨੇ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ, ਉਹ ਘਟਾ ਕੇ ਪੰਜ ਲੱਖ ਕੀਤੀ ਗਈ ਹੈ। ਇਸੇ ਤਰੀਕੇ ਨਾਲ ਉਹਨਾਂ ਨੂੰ ਬੈਂਕ ਗਾਰੰਟੀ ਦੇਣੀ ਪੈਂਦੀ ਸੀਗੀ against the cost, against the value of the stock that they are going to store। ਜਿੰਨਾ ਉਹਨਾਂ ਨੇ ਸਟਾਕ ਰੱਖਣਾ ਹੁੰਦਾ ਸੀਗਾ, ਉਹਦੇ ਅਗੇਂਸਟ ਬੈਂਕ ਗਾਰੰਟੀ ਦੇਣੀ ਪੈਂਦੀ ਸੀਗੀ। ਉਹ ਵੀ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਕਰਨੀ ਪੈਂਦੀ ਸੀਗੀ, ਬੈਂਕ ਦੇ ਵਿੱਚ ਪੈਸੇ ਵੀ ਉਹਦੀ ਐਫ ਡੀ ਵੀ ਬਣਾਉਣੀ ਪੈਂਦੀ ਸੀਗੀ ਔਰ ਪ੍ਰਾਪਰਟੀ ਵੀ ਰੱਖਣੀ ਪੈਂਦੀ ਸੀਗੀ। ਉਹ ਅਸੀਂ ਉਹਨਾਂ ਨੂੰ ਇਹ ਅਲਾਉ ਕਰ ਦਿੱਤਾ ਕਿ ਤੁਸੀਂ ਬੈਂਕ ਗਾਰੰਟੀ ਨਾ ਦਿਓ, ਸਿਰਫ ਪ੍ਰਾਪਰਟੀ ਦੀ ਲੀਅਨ ਹੈ ਜਿਹੜੀ ਉਹ ਮਾਰਕ ਹੋ ਜਾਏਗੀ ਤੇ ਉਹਦੇ ਨਾਲ ਉਹਨਾਂ ਨੂੰ ਸੌਖ ਹੈ ਜਿਹੜਾ ਉਹ ਹੋ ਜਾਏਗਾ। ਔਰ ਇਸੇ ਤਰੀਕੇ ਨਾਲ ਥਰਡ ਉਹਨਾਂ ਦਾ ਜੋ ਸੀ ਐਮ ਆਰ ਜੋ ਉਹਨਾਂ ਦੀ ਰੇਟ ਸੀਗਾ, ਜੋ ਕਸਟਮ ਮਿਲਿੰਗ ਆਫ ਰਾਈਸ, ਉਹਦੇ ਜਿਹੜੇ ਰੇਟ ਸੀਗੇ ਉਹ ਇੱਕ ਸੌ ਪਚੱਤਰ ਰੁਪਏ ਪਰ ਟਨ ਹੋਇਆ ਕਰਦਾ ਸੀਗਾ, ਜਿਹੜਾ ਕਿ ਹੁਣ ਸਰਕਾਰ ਨੇ ਉਸ ਦਿਨ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਸ਼ੈਲਰ ਮਾਲਕਾਂ ਨੂੰ, ਉਹ ਘਟਾ ਕੇ ਦਸ ਰੁਪਏ ਕਰ ਦਿੱਤਾ ਹੈ। ਸਪੋਜ਼ ਫੋਰ ਐਗਜ਼ਾਮਪਲ ਕਿਸੇ ਸ਼ੈਲਰ ਵਾਲੇ ਨੇ ਦੋ ਹਜ਼ਾਰ ਟਨ ਹੈ ਜਿਹੜਾ ਉਹ ਆਪਦੇ ਸ਼ੈਲਰ ਦੇ ਵਿੱਚ ਚਲਾਉਣਾ ਤੇ ਸਿੱਧਮ ਸਿੱਧੇ ਹੁਣ ਇੱਕ ਸੌ ਪੈਂਹਠ ਰੁਪਏ ਹਿਸਾਬ ਨਾਲ ਤੇਤੀ ਲੱਖ ਰੁਪਏ ਦਾ ਬੈਨੀਫਿਟ ਹੈ ਜਿਹੜਾ ਉਹ ਹੋ ਜਾਏਗਾ। ਇਹਦੇ ਨਾਲ ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ ਦਾ ਜੋ ਨੁਕਸਾਨ ਉਹ ਕਰ ਰਹੇ ਨੇ, ਉਹ ਇੱਕ ਬਾਂਹ ਫੜਨ ਦਾ ਕੰਮ ਹੈ ਜਿਹੜਾ ਸ਼ੈਲਰ ਇੰਡਸਟਰੀ ਦਾ, ਜਿਹੜੀ ਕਿ ਇੱਕ ਤਰੀਕੇ ਨਾਲ ਜਿੰਦ ਜਾਨ ਹੈ ਪੰਜਾਬ ਦੀ ਕਿਸਾਨੀ ਦੀ, ਉਹ ਕੰਮ ਹੈ ਜਿਹੜਾ ਉਹ ਅੱਜ ਦੀ ਪੰਜਾਬ ਸਰਕਾਰ ਨੇ ਕੀਤਾ। ਸੋ ਇਹ ਕੁਝ ਅਹਿਮ ਡਿਸੀਜਨ ਸੀਗੇ ਜਿਹੜੇ ਕਿ ਅੱਜ ਦੀ ਕੈਬਨਿਟ ਦੇ ਵਿੱਚ ਲਏ ਗਏ ਨੇ। ਸੋ ਤੁਹਾਡਾ ਸਾਰਿਆਂ ਦਾ ਜੀ, ਮੀਡੀਆ ਦਾ।
ਇੱਕ ਸਵਾਲ, ਜਿਹੜੇ ਤੁਸੀਂ ਲੋਕਲ ਬੋਡੀ ਦੀ ਗੱਲ ਕੀਤੀ, ਹਸਪੀਟਲ, ਸਕੂਲ, ਇਹ ਕਿੰਨੇ ਕੁ ਕੀ ਹੈਗਾ? ਕਿਉਂਕਿ ਪੰਜਾਬ ਦੇ ਵਿੱਚ, ਕਿਉਂਕਿ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਅਕਸਰ ਇੱਧਰ ਦੀਆਂ ਪ੍ਰੋਮਿਨੈਂਟ ਸ਼ਹਿਰ ਨੇ, ਕਿੰਨੀ ਬਿਲਡਿੰਗਸ ਦੇਖਿਆ?
ਨਹੀਂ, ਦੇਖੋ, ਇਹਦੇ 'ਚ ਇਹ ਪਾਲਿਸੀ ਦੇ ਵਿੱਚ ਨਹੀਂ ਆਉਂਦਾ ਹੁੰਦਾ ਜੀ ਵੀ ਕਿੰਨੇ ਨੇ। ਉਹ ਤਾਂ ਜਦੋਂ ਇੱਕ ਪਾਲਿਸੀ ਬਣ ਗਈ, ਫਿਰ ਆਇਡੈਂਟੀਫਿਕੇਸ਼ਨ ਹੈ ਜਿਹੜੀ ਉਹ ਡਿਪਾਰਟਮੈਂਟਸ ਤੋਂ ਲਵਾਂਗੇ ਕਿ ਸਪੋਜ਼ ਹਸਪੀਟਲ ਕਹੇਗਾ ਜੀ ਸਾਡੇ ਸਪੋਜ਼ ਚਾਲੀ ਹਸਪੀਟਲ ਨੇ ਜਿਹੜੇ ਜਾਂ ਛੋਟੇ ਕਲੀਨਿਕਸ ਨੇ ਜਾਂ ਪੀਐਚਸੀਜ਼ ਨੇ, ਉਹ ਤੁਹਾਡੇ ਲੋਕਲ ਗਵਰਨਮੈਂਟ ਦੀ ਪੰਚਾਇਤ ਉਹਦੀ ਜਗ੍ਹਾ ਦੇ ਵਿੱਚ ਬਣੇ ਹੋਏ ਨੇ, ਅਰਬਨ ਲੋਕਲ ਬਾਡੀ ਦੀ ਜਗ੍ਹਾ ਦੇ ਵਿੱਚ। ਉਹ ਉਹ ਕੰਮ ਹੈ ਜਿਹੜਾ ਅੱਜ ਅਸੀਂ ਉਹਨੂੰ ਫੈਸਿਲਿਟੇਟ ਕਰਤਾ। ਇਹ ਇਹ ਤੋਂ ਪਹਿਲਾਂ ਤਾਂ ਰਾਹ ਹੀ ਬੰਦ ਸੀਗਾ, ਹੁਣ ਉਹ ਰਾਹ ਖੋਲ ਦਿੱਤਾ। ਜਦੋਂ ਰਾਹ ਖੁੱਲ ਗਿਆ ਤੇ ਨੰਬਰਿੰਗ ਆਫ ਇਹੋ ਜਿਹੀਆਂ ਪ੍ਰਾਪਰਟੀਆਂ ਵੀ ਆ ਜਾਏਗਾ ਤੇ ਉਹਤੋਂ ਬਾਅਦ ਉਹ ਸਟ੍ਰੀਮਲਾਈਨ ਹੋ ਜਾਏਗਾ।
ਅਮਨ ਜੀ ਅਮਨ ਜੀ ਇਹ ਫ੍ਰੀ ਆਫ।
सर, हरियाणा और जम्मू कश्मीर चुनाव के नतीजे आए हैं, उस पर क्या कहेंगे? क्योंकि हरियाणा में भी आप लोग चुनाव लड़ रहे थे, जम्मू कश्मीर में भी चुनाव लड़ रहे थे।
देखिए, जम्मू कश्मीर में तो हमारा खाता जो है वो एक जगह खुल गया है। हरियाणा में जो जो रिजल्ट्स हैं वो हम लोगों ने, क्योंकि पहले, टू बी वेरी ऑनेस्ट, पहले काफ़ी देर तक कांग्रेस ने एंगेज रखा हमें और हम लोग भी म्यूचुअल जो उसके उनके साथ बात चलती रही समझौते के लिए, एंड मौके पे उन्होंने छोड़ दिया। और मैं समझता हूँ कि उस चीज़ का जो खमियाजा है वो कांग्रेस को भी बड़े स्तर पे झेलना पड़ा है और हम लोगों को तो हम हम तो बेसिकली जैसे पार्लियामेंट में था कि हमारे पास एक सीट थी, but there we performed well, but जहाँ पे अलायंस था उन्होंने तो बड़ा, आज I think आज कांग्रेस वाले पछता रहे होंगे, लेकिन मेरे ख्याल से जो रिजल्ट्स आए वो तो every result has shocked everybody कि ये हुआ क्या है। सो बहुत बहुत धन्यवाद जी, thank you so much.